ਅੱਛਾ, ਸ਼ੰਭੂ ਤੇ ਖਨੌਰੀ ਐਸਕੇਐਮ ਜਾ ਸਕਦਾ ਉਹਨਾਂ ਵਾਲੇ
ਹਾਂ, ਜਾਊਗਾ, ਜਾ ਕੇ ਮਤਲਬ ਬੇਨਤੀ ਕਰੂਗਾ ਵੀ ਆਓ ਯਾਰ ਇਕੱਠੇ ਹੋ ਕੇ ਲੜੀਏ, ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਦੀ ਗੱਲ ਆ, ਸੰਘਰਸ਼ ਤਾਂ ਚੱਲਦੇ ਰਹਿਣਗੇ।
ਕਿ ਕਈ ਲੋਕ ਤਾਂ ਇਹ ਦੇਖਣ ਆਉਂਦੇ ਆ ਕਿ ਡੱਲੇਵਾਲ ਹੈਗਾ ਜਾਂ ਮਰ ਗਿਆ।
ਇਹ ਦੇਖੋ ਉਹਨਾਂ ਨੂੰ ਲੱਗਦਾ ਅਸੀਂ ਅੱਜ ਹੁਣ ਫੇਰ ਜਾਵਾਂਗੇ, ਅਸੀਂ ਮਤਲਬ ਕਾਫਲਾ ਲੈ ਕੇ ਜਾਵਾਂਗੇ, ਉਹਨਾਂ ਨੂੰ ਹੋ ਸਕਦਾ ਲੱਗਦਾ, ਪਰ ਸਾਡੀ ਇਹ ਅਸੀਂ ਤਾਂ ਬਚਾਉਣ ਦੀ ਕੋਸ਼ਿਸ਼ ਕਰਦੇ
ਕੀ ਲੱਗਦਾ ਆਸਾਰ ਹੈ ਏਕਤਾ ਹੋਣ ਦੇ?
ਹਾਂ। ਸਾਨੂੰ ਲੱਗਦਾ ਪੱਕੇ ਆਸਾਰ ਹੋਣਗੇ।
ਉੱਥੇ ਜਾ ਕੇ ਕੀ ਉਹਨਾਂ ਨੂੰ ਮਰਨ ਵਰਤ ਤੋੜਨ ਦੀ ਅਪੀਲ ਕੀਤੀ ਜਾਊਗੀ ਜਾਂ ਕਿਸ ਤਰੀਕੇ ਨਾਲ?
ਮੋਦੀ ਹਕੂਮਤ ਨੂੰ ਅਸਲ 'ਚ ਬੋਲਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਆ, ਤੇ ਹਜੇ ਮੋਦੀ ਹਕੂਮਤ ਦੇ ਕੰਨਾਂ ਤੇ ਜੂੰ ਸਰਕੀ ਨਹੀਂ, ਜਿਹੜਾ ਆਉਣ ਵਾਲਾ ਸਮਾਂ ਉਹ ਸਰਕਣ ਲਾ ਦੂਗਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Moga ਵਿਖੇ ਮਹਾ ਪੰਚਾਇਤ ਹੈ, ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚੇ ਹੈ। ਉੱਥੇ ਹੀ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਪਹੁੰਚੇ ਆ, ਗੱਲਬਾਤ ਕਰਦੇ ਉਹਨਾਂ ਨਾਲ। ਧਨੇਰ ਸਾਹਿਬ, ਇੱਕ ਬੜੀਆਂ ਗੱਲਾਂ ਚੱਲ ਰਹੀਆਂ ਸੀ ਕਿ ਲੋਕ ਐਸਕੇਐਮ ਤੋਂ ਟੁੱਟ ਗਏ, ਛੱਡ ਚੁੱਕੇ ਐਸਕੇਐਮ ਨੂੰ। ਅੱਜ ਦਾ ਇਕੱਠ ਵੇਖ ਕੇ ਕੀ ਲੱਗਦਾ?
ਦੇਖੋ, ਮੈਂ ਨਾ ਜਵਾਬ ਦੇ, ਮੈਂ ਤਾਂ ਤੁਸੀਂ ਆਪ ਦੇਖੋ ਕਿ ਜਿੱਡੇ ਸਾਡੇ ਪ੍ਰਬੰਧ ਕਰੇ ਸੀ ਉਹ ਛੋਟੇ ਪੈ ਗਏ, ਚਾਰ ਚੁਫੇਰੋਂ ਸਾਨੂੰ ਪਰਦੇ ਚੱਕਣੇ ਪੈ ਗਏ, ਦਰੀਆਂ ਸਾਤੋਂ ਪੂਰੀਆਂ ਨਹੀਂ ਆ ਰਹੀਆਂ, ਬਾਰ-ਬਾਰ ਅਪੀਲਾਂ ਹੋ ਰਹੀਆਂ ਇੱਥੋਂ ਟੈਂਟ ਵਾਲਿਆਂ ਦਰੀਆਂ ਹੋਰ ਵਿਛਾ ਦਿਓ, ਪਰ ਜਿੰਨਾ ਇਕੱਠ ਸਾਹਮਣੇ ਦਿਸ ਰਿਹਾ ਇਦੋਂ ਕਿਤੇ ਬਾਹਲਾ ਮੰਡੀ ਦੇ ਵਿੱਚ ਫਿਰਦਾ। ਇਹ ਸੱਚੀ ਦੱਸਦਾ ਵੀ ਜਿਹੜੇ ਪੰਜਾਬ ਦੇ ਲੋਕ ਆ ਸੰਯੁਕਤ ਕਿਸਾਨ ਮੋਰਚੇ ਨਾਲ ਮਤਲਬ ਜੋਟੀ ਪਾ ਕੇ ਜੁੜੇ ਹੋਏ ਆ।
ਅੱਛਾ, ਇੱਕ ਅੱਜ ਦਾ ਜਿਹੜਾ ਇਕੱਠ ਹੈ ਇਹ ਕੀ ਸੁਨੇਹਾ ਦੇਣ ਲਈ ਹੈ? ਜਿਹੜੇ ਸ਼ੰਭੂ ਖਨੌਰੀ ਤੇ ਬੈਠੇ ਹੈ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦੇ ਹੱਕ ਵਿੱਚ ਹੈ ਜਾਂ ਜਿਹੜੀਆਂ ਤਿੰਨ ਦੁਬਾਰਾ ਖੇਤੀ ਨੀਤੀਆਂ ਦੁਬਾਰਾ ਲਾਗੂ ਕਰ ਮਾਰਕੀਟਿੰਗ ਐਕਟ ਦੇ ਤਹਿਤ ਕੀਤੀਆਂ ਜਾ ਰਹੀਆਂ ਉਹਦੇ ਲਈ ਹੈ, ਕਿਹਦੇ ਲਈ ਹੈ ਇਹ?
ਦੋਨਾਂ ਦੇ ਲਈ ਹੋਈ ਆ। ਜਿਹੜੀ ਸੰਯੁਕਤ ਮੋਰਚੇ ਵੱਲੋਂ ਕੋਸ਼ਿਸ਼ ਆ ਪਹਿਲਾਂ ਵੀ ਸੀ ਬਈ ਆਪਣੇ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਆ ਬਚਣੀ ਚਾਹੀਦੀ ਆ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਪ੍ਰੈਸ਼ਰ ਪਾ ਰਹੇ ਆ ਅਸੀਂ ਉਹਦੇ ਤੇ ਵੀ। ਨਾਲ ਦੀ ਨਾਲ ਜਿਹੜਾ ਤੁਸੀਂ ਦੂਜਾ ਸਵਾਲ ਕੀਤਾ ਵੀ ਜਿਹੜੀ ਨਵੀਂ ਚਿੱਠੀ ਕੇਂਦਰ ਨੇ ਭੇਜੀ ਆ ਸੂਬਿਆਂ ਨੂੰ, ਉਹ ਵੀ ਬੜੀ ਖਤਰਨਾਕ ਆ। ਸ਼ਾਇਦ ਉਹਨੇ ਸਾਡੀਆਂ ਮਤਲਬ ਅੱਡੋ ਅੱਡੀ ਲੱਗਦੀਆਂ ਕਾਨਫਰੰਸਾਂ ਦੇਖ ਕੇ ਸੈਂਟਰ ਦਾ ਹੀਆਂ ਪਿਆ, ਪਰ ਅੱਜ ਦਾ ਇਕੱਠ ਪੰਜਾਬ ਦਾ ਦੱਸੂਗਾ ਵੀ ਪੰਜਾਬ ਜਿਹੋ ਜਿਹੀਆਂ ਹਾਲਤਾਂ 'ਚ ਪਹਿਲਾਂ ਸ਼ੁਰੂ ਹੋਇਆ ਸੀ, ਅੱਜ ਉਦੋਂ ਕਿਤੇ ਨਵਾਂ ਦਰੋਆ ਹੋ ਕੇ, ਉਦੋਂ ਸਾਨੂੰ ਬਹੁਤ ਦੇਰ ਲੱਗੀ ਸੀ, ਅੱਜ ਇਹ ਚਿੱਠੀ ਆਈ ਤੋਂ ਦੇਰ ਨਹੀਂ ਲੱਗੀ। ਬਹੁਤ ਜਲਦੀ ਜਿਹੜੇ ਪੰਜਾਬ ਦੇ ਲੋਕਾਂ ਨੂੰ ਅਸੀਂ ਲਾਮਬੰਦ ਕਰਕੇ, ਜਿਹਦੇ 'ਚ ਮਜ਼ਦੂਰ, ਕਿਸਾਨ ਤੇ ਹੋਰ ਜਿਹੜੇ ਛੋਟੇ ਦੁਕਾਨਦਾਰ ਆ, ਉਹਨਾਂ ਨੂੰ ਕਲਾਵੇ ਦੇ ਵਿੱਚ ਲੈ ਕੇ, ਕਿਉਂਕਿ ਮੰਗਾਂ ਸਾਰਿਆਂ ਦੀਆਂ ਇਹ ਜਿਹੜੀਆਂ ਉਹ ਮਤਲਬ ਜੇ ਮੰਡੀ ਫੇਲ ਹੁੰਦੀ ਆ, ਮੰਡੀ ਵਾਲਾ ਕਾਨੂੰਨ ਫੇਲ ਹੁੰਦਾ, ਉਹ 'ਚ ਮਜ਼ਦੂਰ ਵੀ ਜਾਣਾ, ਛੋਟਾ ਦੁਕਾਨਦਾਰ ਵੀ ਜਾਣਾ, ਮੌਲਾਂ ਨੇ ਬਾਜ਼ਾਰ ਖਾ ਲੈਣੇ ਆ। ਇਸ ਕਰਕੇ ਸਾਰਿਆਂ ਨੂੰ ਸਮਝਾ ਕੇ ਨਾਲ ਜੋੜਾਂਗੇ ਤੇ ਸੰਘਰਸ਼ ਦੇ ਰਾਹ ਪਾਵਾਂਗੇ।
ਅੱਛਾ, ਤੁਸੀਂ ਇੱਥੇ ਇਕੱਠ ਰੱਖਿਆ ਹੈ, ਪਰ ਕੁਝ ਲੋਕ ਆ ਜਿਹੜੇ ਸ਼ੰਭੂ ਖਨੌਰੀ ਬੈਠੇ ਸਾਥੀ ਆ, ਉਹਨਾਂ ਦੇ ਸਾਥੀ ਕੁਝ ਪੋਸਟਾਂ ਪਾ ਰਹੇ ਆ ਕਿ ਮਾਮਲਾ ਕੇਂਦਰ ਨਾਲ ਹੈ, ਟੱਕਰ ਕੇਂਦਰ ਨਾਲ ਹੈ, ਇਕੱਠ ਜਿਹੜਾ ਰੱਖਿਆ ਜਾ ਰਿਹਾ ਮੋਗੇ ਰੱਖਿਆ ਜਾ ਰਿਹਾ।
ਦੇਖੋ, ਜਿਹੜਾ ਗੈਰ ਸੀਰੀਅਸ ਬੰਦਾ ਉਹ ਇਹੋ ਜਿਹਾ ਕੁਝ ਕਹਿ ਸਕਦਾ ਨਹੀਂ। ਲੜਨ ਦਾ ਅਧਿਕਾਰ ਸਭ ਨੂੰ ਆ, ਲੜਨ ਦਾ ਢੰਗ ਆਪੋ ਆਪਦਾ। ਅਸੀਂ ਉਹਨਾਂ ਦੇ ਖਿਲਾਫ ਨਹੀਂ ਬੋਲਾਂਗੇ। ਅਸੀਂ ਕਹਿੰਦੇ ਉਹ ਲੜਾਈ ਲੜਦੇ ਆ, ਠੀਕ ਲੜਦੇ, ਉਹਨਾਂ ਦਾ ਢੰਗ ਆ। ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਸ ਕੰਮ ਨੂੰ ਜਿਹੜੀ ਠੀਕ ਲੱਗਦੀ ਆ ਉਹ। ਤੇ ਅੱਗੇ ਅੱਜ ਹੀ ਇੱਥੋਂ 2:30 ਵਜੇ ਐਲਾਨ ਹੋਣਗੇ। ਅਸੀਂ ਮਤਲਬ ਜਿਹੜੀ ਆਪਦੇ ਵੱਲੋਂ ਪਹਿਲਾਂ ਕੋਸ਼ਿਸ਼ਾਂ ਸੀ ਸਾਡੀਆਂ ਏਕਤਾ ਵਾਲੀਆਂ, ਅੱਜ ਅਸੀਂ ਉਹਨਾਂ ਨੂੰ ਹੋਰ ਵੀ ਮਤਲਬ ਮਜ਼ਬੂਤ ਕਰਕੇ ਉਹਨਾਂ ਦੇ ਮਤਲਬ ਕੋਲੇ ਆਪ ਜਾਵਾਂਗੇ ਬਈ ਆਓ ਯਾਰ ਇਕੱਠੇ ਹੋ ਕੇ ਲੜੀਏ।
ਅੱਛਾ, ਸ਼ੰਭੂ ਤੇ ਖਨੌਰੀ ਐਸਕੇਐਮ ਜਾ ਸਕਦਾ ਉਹਨਾਂ ਵਾਲੇ?
ਹਾਂ, ਜਾਊਗਾ, ਜਾ ਕੇ ਮਤਲਬ ਬੇਨਤੀ ਕਰੂਗਾ ਵੀ ਆਓ ਯਾਰ ਇਕੱਠੇ ਹੋ ਕੇ ਲੜੀਏ, ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਦੀ ਗੱਲ ਆ। ਸੰਘਰਸ਼ ਤਾਂ ਚੱਲਦੇ ਰਹਿਣਗੇ, ਪਰ ਇੱਕ ਐਡਾ ਜਿਹੜਾ ਤਕੜਾ ਆਗੂ ਹੈ ਉਹ ਮਤਲਬ ਜੇ ਸਾਡੇ ਕੋਲੋਂ ਖੁਰ ਜਾਂਦਾ ਤਾਂ ਉਹ ਮਤਲਬ ਲੋਕ ਲਹਿਰ ਨੂੰ ਵੱਡਾ ਘਾਟਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਤਾਂ ਪਹਿਲਾਂ ਵੀ ਗਏ ਸੀ, ਪਰ ਤੁਸੀਂ ਗਏ ਉਸ ਤੋਂ ਬਾਅਦ ਇੱਕ ਬਿਆਨ ਆਉਂਦਾ ਕਾਕਾ ਕੋਟੜਾ ਦਾ ਕਿ ਕਈ ਲੋਕ ਤਾਂ ਇਹ ਦੇਖਣ ਆਉਂਦੇ ਆ ਕਿ ਡੱਲੇਵਾਲ ਹੈਗਾ ਜਾਂ ਮਰ ਗਿਆ।
ਇਹ ਦੇਖੋ ਉਹਨਾਂ ਨੂੰ ਲੱਗਦਾ, ਅਸੀਂ ਅੱਜ ਹੁਣ ਫੇਰ ਜਾਵਾਂਗੇ, ਅਸੀਂ ਜਾਵਾਂਗੇ, ਅਸੀਂ ਮਤਲਬ ਕਾਫਲਾ ਲੈ ਕੇ ਜਾਵਾਂਗੇ। ਉਹਨਾਂ ਨੂੰ ਹੋ ਸਕਦਾ ਲੱਗਦਾ, ਪਰ ਸਾਡੀ ਇਹ ਅਸੀਂ ਤਾਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਪਿਛਲੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਸੀ ਕਿ ਕਾਕਾ ਕੋਟੜਾ ਨੂੰ ਹੀ, ਉਹਨਾਂ ਨੂੰ ਕਿਹਾ ਸੀ ਕਿ ਏਕਤਾ ਦੀ ਗੱਲ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਮੋਰਚਾ ਅਸੀਂ ਨਹੀਂ ਤੋੜਿਆ, ਜਿਨ੍ਹਾਂ ਨੇ ਤੋੜਿਆ ਉਹ ਗੱਲ ਕਰਨ, ਅਸੀਂ ਤਾਂ ਪਾਸੇ ਤਾਂ ਹੋਏ ਆ ਕਿ ਉਹ ਸਾਰੇ ਚੋਣਾਂ ਦੇ ਵਿੱਚ ਚਲੇ ਗਏ।
ਦੇਖੋ ਜਿਹੜੀ ਏਕਤਾ ਹੁੰਦੀ ਉਹਦੇ ਨਾਲ ਸਾਰਿਆਂ ਨਾਲ ਹੀ ਹੁੰਦੀ ਆ, ਸਾਰਿਆਂ ਨੂੰ ਇਕਜੁੱਟ ਹੋਣਾ, ਇਕੱਠੇ ਬੈਠਣ 'ਚ ਹੁੰਦਾ ਹੁੰਦਾ, ਕੋਈ ਕਿਸੇ ਦੇ ਮਗਰ ਜਾਵੇ ਨਾ ਜਾਵੇ ਇਹ ਨਹੀਂ ਹੁੰਦੀ ਆ। ਮਤਲਬ ਅਸੀਂ ਮੀਟਿੰਗਾਂ ਆਉਣ ਵਾਲੇ ਸਮੇਂ 'ਚ ਫੇਰ ਮੀਟਿੰਗ ਸੱਦੀ ਹੈ ਜਲਦੀ, ਅਸੀਂ ਉਹਦੇ 'ਚ ਉਹਨਾਂ ਨੂੰ ਵੀ ਸੱਦਾਂਗੇ। ਜੇ ਉਹਨਾਂ ਦੀ ਆਹ ਗੱਲ ਹੋਊਗੀ ਇਹ ਪਤਾ ਲੱਗ ਜੂ। ਅਸੀਂ ਤਾਂ ਉਹਨੂੰ ਕਹਿੰਦੇ ਆ ਕੇ ਰੱਖੋ ਗੱਲ, ਜੇ ਆ ਲੱਗਦੀ ਉਹ ਤੇ ਬਹਿਸ ਹੋ ਜੂ।
ਕੀ ਲੱਗਦਾ ਆਸਾਰ ਹੈ ਏਕਤਾ ਹੋਣ ਦੇ?
ਹਾਂ, ਸਾਨੂੰ ਲੱਗਦਾ ਪੱਕੇ ਸਾਰ ਹੋਣਗੇ।
ਉੱਥੇ ਜਾ ਕੇ ਕੀ ਉਹਨਾਂ ਨੂੰ ਮਰਨ ਵਰਤ ਤੋੜਨ ਦੀ ਅਪੀਲ ਕੀਤੀ ਜਾਊਗੀ ਜਾਂ ਕਿਸ ਤਰੀਕੇ ਨਾਲ?
ਹਾਂ, ਸਾਡੇ ਵੱਲੋਂ ਅਪੀਲ ਹੋਊਗੀ ਵੀ ਮਤਲਬ ਤੁਹਾਨੂੰ ਦਾਰੂ ਦਵਾ ਲੈਣੀ ਚਾਹੀਦੀ ਆ ਤੇ ਸਰਕਾਰ ਤੇ ਆਪਾਂ ਰਲ ਕੇ ਦਬਾਅ ਪਾਈਏ, ਸਾਡਾ ਆਗੂ ਬਚਾਈਏ ਤੇ ਮੰਗਾਂ ਵੀ ਮਨਾਈਏ।
ਮਤਲਬ ਜਿਹੜਾ ਸੰਘਰਸ਼ ਚੱਲ ਰਿਹਾ ਦੋਨੇ ਫੋਰਮਾਂ ਦੇ ਉੱਤੇ, ਦੋਨੇ ਮੋਰਚਿਆਂ ਤੇ, ਦੋਨੇ ਫੋਰਮਾਂ ਵੱਲੋਂ, ਉਹ ਸੰਘਰਸ਼ਾਂ ਨੂੰ ਕੋਈ ਨਵੇਂ ਰੂਪ ਦੇ ਵਿੱਚ ਦੁਬਾਰਾ ਲਾਗੂ ਕਰਨਾ, ਜਿਹੜੇ ਚੱਲ ਰਹੇ ਉਹਨਾਂ ਨੂੰ ਚੱਲਣ ਦਿੱਤਾ ਜਾਵੇਗਾ?
ਇਹ ਜਦੋਂ ਮੀਟਿੰਗਾਂ ਡਿਸਕਸ ਕਰਾਂਗੇ, ਮੀਟਿੰਗ ਸੱਦੀ ਥੋੜ੍ਹੇ ਦਿਨਾਂ 'ਚ ਅਸੀਂ ਮੀਟਿੰਗ ਸੱਦ ਲਈ, ਉਹਦੇ ਵਿੱਚ ਡਿਸਕਸ ਹੋ ਜੂ ਸਾਰਾ ਕੁਝ ਕੀ ਹੈ।
ਜਦੋਂ ਪਿਛਲੀ ਮੀਟਿੰਗ ਇੱਕ ਸੱਦੀ ਗਈ ਸੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ, ਉੱਥੇ ਪੰਧੇਰ ਸਾਹਿਬ ਆ ਜਾਂਦੇ ਆ, ਪਰ ਡੱਲੇਵਾਲ ਸਾਹਿਬ ਦੀ ਗੈਰ ਰਾਜਨੀਤਿਕ ਵੱਲੋਂ ਕੋਈ ਆਗੂ ਨਹੀਂ ਆਉਂਦਾ। ਉਹ ਚੀਜ਼ ਲੱਗਦੀ ਹੈ ਵੀ ਫਿਰ ਕਿਤੇ ਉਹ ਦੁਬਾਰਾ ਚੀਜ਼ ਨਾ ਵਾਪਰੇ।
ਨਹੀਂ, ਸਾਨੂੰ ਲੱਗਦਾ ਅਸੀਂ ਅਪੀਲ ਕਰਨ ਜਾਵਾਂਗੇ ਡੱਲੇਵਾਲ ਸਾਹਿਬ ਨੂੰ, ਸਾਡੀ 6 ਮੈਂਬਰੀ ਕਮੇਟੀ ਜਾਊਗੀ, ਨਾਲ ਸਾਡਾ ਕਾਫਲਾ ਜਾਊਗਾ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ। ਲੱਗਦਾ ਵੀ ਉਹ ਦੁਬਾਰੇ ਫੇਰ ਮਤਲਬ ਭੇਜਣਗੇ ਬੰਦੇ ਆਪਦੇ।
ਹੁਣ ਉੱਥੇ ਜਾ ਕੇ ਇੱਕ ਵਾਰ ਅਪੀਲ ਕੀਤੀ।
ਹਾਂ, ਜਾ ਕੇ ਅਸੀਂ ਅਪੀਲ ਕਰਾਂਗੇ।
ਲੋਕ ਵੀ ਇਹ ਗੱਲ ਕਹਿੰਦੇ ਆ, ਜਦੋਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਐਸਕੇਐਮ ਨੇ, ਨਹੀਂ ਦਿੱਤਾ ਗਿਆ, ਤਾਂ ਲੋਕਾਂ ਨੇ ਇਹ ਗੱਲ ਕਹੀ ਕਿ ਏਕਤਾ ਦੀ ਕਮੀ ਹੈ ਤਾਂ ਇਹ ਚੀਜ਼ਾਂ ਪੈਦਾ ਹੋਈਆਂ। ਉਹ ਰਾਸ਼ਟਰਪਤੀ ਦੇ ਸਮੇਂ ਦੇ ਨਾ ਦੇਣ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰਾਸ਼ਟਰਪਤੀ ਨੂੰ ਹੀ ਆਪਾਂ ਅਪੀਲ ਕਰ ਸਕਦੇ ਸੀ। ਰਾਸ਼ਟਰਪਤੀ ਨੇ ਨਾ ਮਤਲਬ ਸਮਾਂ ਦੇਣ ਵਾਲਾ, ਮੈਨੂੰ ਲੱਗਦਾ ਵੀ ਆਪਦੇ ਫਰਜ਼ਾਂ ਦੀ ਕੁਤਾਹੀ ਕੀਤੀ ਆ ਉਹਨਾਂ ਨੇ। ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਹ ਬੰਦੇ ਦੀ ਜਾਨ ਬਚਾਉਣ ਵਾਸਤੇ ਹੀਲਾ ਕਰਨਾ ਚਾਹੀਦਾ ਸੀ।
ਸੁਪਰੀਮ ਕੋਰਟ ਲਗਾਤਾਰ ਟੱਚ ਦੇ ਵਿੱਚ ਹੈ, ਕਮੇਟੀ ਵੀ ਉਹਨਾਂ ਦੀ ਆ ਕੇ ਮਿਲ ਕੇ ਗਈ ਡੱਲੇਵਾਲ ਸਾਹਿਬ ਨੂੰ। ਕਿਵੇਂ ਦੇ ਜਿਹੜੇ ਸੁਪਰੀਮ ਕੋਰਟ ਇਹ ਕਦਮ ਉਠਾ ਰਹੀ ਹੈ, ਉਹਨਾਂ ਕਦਮਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਤਾਂ ਇਹ ਲੱਗਦਾ ਜਿਹੜਾ ਮੋਦੀ ਨੇ ਬੋਲਣਾ, ਸੁਪਰੀਮ ਕੋਰਟ ਬੋਲੀ ਜਾਂਦੀ ਹੈ। ਮੋਦੀ ਹਕੂਮਤ ਨੂੰ ਅਸਲ 'ਚ ਬੋਲਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਆ। ਤੇ ਹਜੇ ਮੋਦੀ ਹਕੂਮਤ ਦੇ ਕੰਨਾਂ ਤੇ ਜੂੰ ਸਰਕੀ ਨਹੀਂ, ਜਿਹੜਾ ਆਉਣ ਵਾਲਾ ਸਮਾਂ ਉਹ ਸਰਕਣ ਲਾ ਦੂਗਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Moga ਵਿਖੇ ਮਹਾ ਪੰਚਾਇਤ ਹੈ, ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚੇ ਹੈ। ਉੱਥੇ ਹੀ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਪਹੁੰਚੇ ਆ, ਗੱਲਬਾਤ ਕਰਦੇ ਉਹਨਾਂ ਨਾਲ। ਧਨੇਰ ਸਾਹਿਬ, ਇੱਕ ਬੜੀਆਂ ਗੱਲਾਂ ਚੱਲ ਰਹੀਆਂ ਸੀ ਕਿ ਲੋਕ ਐਸਕੇਐਮ ਤੋਂ ਟੁੱਟ ਗਏ, ਛੱਡ ਚੁੱਕੇ ਐਸਕੇਐਮ ਨੂੰ। ਅੱਜ ਦਾ ਇਕੱਠ ਵੇਖ ਕੇ ਕੀ ਲੱਗਦਾ?
ਦੇਖੋ, ਮੈਂ ਨਾ ਜਵਾਬ ਦੇ, ਮੈਂ ਤਾਂ ਤੁਸੀਂ ਆਪ ਦੇਖੋ ਕਿ ਜਿੱਡੇ ਸਾਡੇ ਪ੍ਰਬੰਧ ਕਰੇ ਸੀ ਉਹ ਛੋਟੇ ਪੈ ਗਏ, ਚਾਰ ਚੁਫੇਰੋਂ ਸਾਨੂੰ ਪਰਦੇ ਚੱਕਣੇ ਪੈ ਗਏ, ਦਰੀਆਂ ਸਾਤੋਂ ਪੂਰੀਆਂ ਨਹੀਂ ਆ ਰਹੀਆਂ, ਬਾਰ-ਬਾਰ ਅਪੀਲਾਂ ਹੋ ਰਹੀਆਂ ਇੱਥੋਂ ਟੈਂਟ ਵਾਲਿਆਂ ਨੂੰ ਦਰੀਆਂ ਹੋਰ ਵਿਛਾ ਦਿਓ। ਪਰ ਜਿੰਨਾ ਇਕੱਠ ਸਾਹਮਣੇ ਦਿਸ ਰਿਹਾ, ਇਦੋਂ ਕਿਤੇ ਬਾਹਲਾ ਮੰਡੀ ਦੇ ਵਿੱਚ ਫਿਰਦਾ। ਇਹ ਸੱਚੀ ਦੱਸਦਾ ਵੀ ਜਿਹੜੇ ਪੰਜਾਬ ਦੇ ਲੋਕ ਆ ਸੰਯੁਕਤ ਕਿਸਾਨ ਮੋਰਚੇ ਨਾਲ ਮਤਲਬ ਜੋਟੀ ਪਾ ਕੇ ਜੁੜੇ ਹੋਏ ਆ।
ਅੱਛਾ, ਇੱਕ ਅੱਜ ਦਾ ਜਿਹੜਾ ਇਕੱਠ ਹੈ, ਇਹ ਕੀ ਸੁਨੇਹਾ ਦੇਣ ਲਈ ਹੈ? ਜਿਹੜੇ ਸ਼ੰਭੂ ਖਨੌਰੀ ਤੇ ਬੈਠੇ ਹੈ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦੇ ਹੱਕ ਵਿੱਚ ਹੈ ਜਾਂ ਜਿਹੜੀਆਂ ਤਿੰਨ ਦੁਬਾਰਾ ਖੇਤੀ ਨੀਤੀਆਂ ਦੁਬਾਰਾ ਲਾਗੂ ਕਰ ਮਾਰਕੀਟਿੰਗ ਐਕਟ ਦੇ ਤਹਿਤ ਕੀਤੀਆਂ ਜਾ ਰਹੀਆਂ, ਉਹਦੇ ਲਈ ਹੈ, ਕਿਹਦੇ ਲਈ ਹੈ ਇਹ?
ਦੋਨਾਂ ਦੇ ਲਈ ਹੋਈ ਆ। ਜਿਹੜੀ ਸੰਯੁਕਤ ਮੋਰਚੇ ਵੱਲੋਂ ਕੋਸ਼ਿਸ਼ ਆ ਪਹਿਲਾਂ ਵੀ ਸੀ ਵੀ ਬਈ ਆਪਣੇ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਆ ਬਚਣੀ ਚਾਹੀਦੀ ਆ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਪ੍ਰੈਸ਼ਰ ਪਾ ਰਹੇ ਆ ਅਸੀਂ ਉਹਦੇ ਤੇ ਵੀ। ਨਾਲ ਦੀ ਨਾਲ ਜਿਹੜਾ ਤੁਸੀਂ ਦੂਜਾ ਸਵਾਲ ਕੀਤਾ ਵੀ ਜਿਹੜੀ ਨਵੀਂ ਚਿੱਠੀ ਕੇਂਦਰ ਨੇ ਭੇਜੀ ਆ ਸੂਬਿਆਂ ਨੂੰ, ਉਹ ਵੀ ਬੜੀ ਖਤਰਨਾਕ ਹੈ। ਸ਼ਾਇਦ ਉਹਨੇ ਸਾਡੀਆਂ ਮਤਲਬ ਅੱਡੋ ਅੱਡੀ ਲੱਗਦੀਆਂ ਕਾਨਫਰੰਸਾਂ ਦੇਖ ਕੇ ਸੈਂਟਰ ਦਾ ਹੀਆ ਪਿਆ, ਪਰ ਅੱਜ ਦਾ ਇਕੱਠ ਪੰਜਾਬ ਦਾ ਦੱਸੂਗਾ ਵੀ ਪੰਜਾਬ ਜਿਹੋ ਜਿਹੀਆਂ ਹਾਲਤਾਂ 'ਚ ਪਹਿਲਾਂ ਸ਼ੁਰੂ ਹੋਇਆ ਸੀ, ਅੱਜ ਉਦੋਂ ਕਿਤੇ ਨਵਾਂ ਨਰੋਆ ਹੋ ਕੇ, ਉਦੋਂ ਸਾਨੂੰ ਬਹੁਤ ਦੇਰ ਲੱਗੀ ਸੀ, ਅੱਜ ਇਹ ਚਿੱਠੀ ਆਈ ਤੋਂ ਦੇਰ ਨਹੀਂ ਲੱਗੀ। ਬਹੁਤ ਜਲਦੀ ਜਿਹੜੇ ਪੰਜਾਬ ਦੇ ਲੋਕਾਂ ਨੂੰ ਅਸੀਂ ਲਾਮਬੰਦ ਕਰਕੇ, ਜਿਹਦੇ 'ਚ ਮਜ਼ਦੂਰ, ਕਿਸਾਨ ਤੇ ਹੋਰ ਜਿਹੜੇ ਛੋਟੇ ਦੁਕਾਨਦਾਰ ਆ, ਉਹਨਾਂ ਨੂੰ ਕਲਾਵੇ ਦੇ ਵਿੱਚ ਲੈ ਕੇ, ਕਿਉਂਕਿ ਮੰਗਾਂ ਸਾਰਿਆਂ ਦੀਆਂ ਇਹ ਜਿਹੜੀਆਂ ਉਹ ਮਤਲਬ ਜੇ ਮੰਡੀ ਫੇਲ ਹੁੰਦੀ ਆ, ਮੰਡੀ ਵਾਲਾ ਕਾਨੂੰਨ ਫੇਲ ਹੁੰਦਾ, ਉਹ 'ਚ ਮਜ਼ਦੂਰ ਵੀ ਜਾਣਾ, ਛੋਟਾ ਦੁਕਾਨਦਾਰ ਵੀ ਜਾਣਾ, ਮੌਲਾਂ ਨੇ ਬਾਜ਼ਾਰ ਖਾ ਲੈਣੇ ਆ। ਇਸ ਕਰਕੇ ਸਾਰਿਆਂ ਨੂੰ ਸਮਝਾ ਕੇ ਨਾਲ ਜੋੜਾਂਗੇ ਤੇ ਸੰਘਰਸ਼ ਦੇ ਰਾਹ ਪਾਵਾਂਗੇ।
ਅੱਛਾ, ਤੁਸੀਂ ਇੱਥੇ ਇਕੱਠ ਰੱਖਿਆ ਹੈ, ਪਰ ਕੁਝ ਲੋਕ ਆ ਜਿਹੜੇ ਸ਼ੰਭੂ ਖਨੌਰੀ ਬੈਠੇ ਸਾਥੀ ਆ, ਉਹਨਾਂ ਦੇ ਸਾਥੀ ਕੁਝ ਪੋਸਟਾਂ ਪਾ ਰਹੇ ਆ ਕਿ ਮਾਮਲਾ ਕੇਂਦਰ ਨਾਲ ਹੈ, ਟੱਕਰ ਕੇਂਦਰ ਨਾਲ ਹੈ, ਇਕੱਠ ਜਿਹੜਾ ਰੱਖਿਆ ਜਾ ਰਿਹਾ ਮੋਗੇ ਰੱਖਿਆ ਜਾ ਰਿਹਾ।
ਦੇਖੋ, ਜਿਹੜਾ ਗੈਰ ਸੀਰੀਅਸ ਬੰਦਾ ਉਹ ਇਹੋ ਜਿਹਾ ਕੁਝ ਕਹਿ ਸਕਦਾ ਨਹੀਂ। ਲੜਨ ਦਾ ਅਧਿਕਾਰ ਸਭ ਨੂੰ ਆ, ਲੜਨ ਦਾ ਢੰਗ ਆਪੋ ਆਪਦਾ। ਅਸੀਂ ਉਹਨਾਂ ਦੇ ਖਿਲਾਫ ਨਹੀਂ ਬੋਲਾਂਗੇ। ਅਸੀਂ ਕਹਿੰਦੇ ਉਹ ਲੜਾਈ ਲੜਦੇ ਆ, ਠੀਕ ਲੜਦੇ, ਉਹਨਾਂ ਦਾ ਢੰਗ ਆ। ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਸ ਕੰਮ ਨੂੰ ਜਿਹੜੀ ਠੀਕ ਲੱਗਦੀ ਆ ਉਹ। ਤੇ ਅੱਗੇ ਅੱਜ ਹੀ ਇੱਥੋਂ 2:30 ਵਜੇ ਐਲਾਨ ਹੋਣਗੇ। ਅਸੀਂ ਮਤਲਬ ਜਿਹੜੀ ਆਪਦੇ ਵੱਲੋਂ ਪਹਿਲਾਂ ਕੋਸ਼ਿਸ਼ਾਂ ਸੀ ਸਾਡੀਆਂ ਏਕਤਾ ਵਾਲੀਆਂ, ਅੱਜ ਅਸੀਂ ਉਹਨਾਂ ਨੂੰ ਹੋਰ ਵੀ ਮਤਲਬ ਮਜ਼ਬੂਤ ਕਰਕੇ ਉਹਨਾਂ ਦੇ ਮਤਲਬ ਕੋਲੇ ਆਪ ਜਾਵਾਂਗੇ ਬਈ ਆਓ ਯਾਰ ਇਕੱਠੇ ਹੋ ਕੇ ਲੜੀਏ।
ਸ਼ੰਭੂ ਤੇ ਖਨੌਰੀ ਐਸਕੇਐਮ ਜਾ ਸਕਦਾ ਉਹਨਾਂ ਦੇ?
ਹਾਂ, ਜਾਊਗਾ।
ਜਾ ਕੇ ਮਤਲਬ ਬੇਨਤੀ ਕਰੂਗਾ ਵੀ ਆਓ ਯਾਰ ਇਕੱਠੇ ਹੋ ਕੇ ਲੜੀਏ, ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਦੀ ਗੱਲ ਆ। ਸੰਘਰਸ਼ ਤਾਂ ਚੱਲਦੇ ਰਹਿਣਗੇ, ਪਰ ਇੱਕ ਐਡਾ ਜਿਹੜਾ ਤਕੜਾ ਆਗੂ ਹੈ ਉਹ ਮਤਲਬ ਜੇ ਸਾਡੇ ਕੋਲੋਂ ਖੁਰ ਜਾਂਦਾ ਤਾਂ ਉਹ ਮਤਲਬ ਲੋਕ ਲਹਿਰ ਨੂੰ ਵੱਡਾ ਘਾਟਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਤਾਂ ਪਹਿਲਾਂ ਵੀ ਗਏ ਸੀ, ਪਰ ਤੁਸੀਂ ਗਏ ਉਸ ਤੋਂ ਬਾਅਦ ਇੱਕ ਬਿਆਨ ਆਉਂਦਾ ਕਾਕਾ ਕੋਟੜਾ ਦਾ ਕਿ ਕਈ ਲੋਕ ਤਾਂ ਇਹ ਦੇਖਣ ਆਉਂਦੇ ਆ ਕਿ ਡੱਲੇਵਾਲ ਹੈਗਾ ਜਾਂ ਮਰ ਗਿਆ।
ਇਹ ਦੇਖੋ, ਉਹਨਾਂ ਨੂੰ ਲੱਗਦਾ, ਅਸੀਂ ਅੱਜ ਹੁਣ ਫੇਰ ਜਾਵਾਂਗੇ, ਅਸੀਂ ਜਾਵਾਂਗੇ, ਅਸੀਂ ਮਤਲਬ ਕਾਫਲਾ ਲੈ ਕੇ ਜਾਵਾਂਗੇ। ਉਹਨਾਂ ਨੂੰ ਹੋ ਸਕਦਾ ਲੱਗਦਾ, ਪਰ ਸਾਡੀ ਇਹ ਅਸੀਂ ਤਾਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ।
ਪਿਛਲੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਸੀ ਕਿ ਕਾਕਾ ਕੋਟੜਾ ਨੂੰ ਹੀ, ਉਹਨਾਂ ਨੂੰ ਕਿਹਾ ਸੀ ਕਿ ਏਕਤਾ ਦੀ ਗੱਲ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਮੋਰਚਾ ਅਸੀਂ ਨਹੀਂ ਤੋੜਿਆ, ਜਿਨ੍ਹਾਂ ਨੇ ਤੋੜਿਆ ਉਹ ਗੱਲ ਕਰਨ, ਅਸੀਂ ਤਾਂ ਪਾਸੇ ਤਾਂ ਹੋਏ ਆ ਕਿ ਉਹ ਸਾਰੇ ਚੋਣਾਂ ਦੇ ਵਿੱਚ ਚਲੇ ਗਏ।
ਦੇਖੋ, ਜਿਹੜੀ ਏਕਤਾ ਹੁੰਦੀ ਉਹਦੇ ਨਾਲ ਸਾਰਿਆਂ ਨਾਲ ਹੀ ਹੁੰਦੀ ਆ, ਸਾਰਿਆਂ ਨੂੰ ਇਕਜੁੱਟ ਹੋਣਾ, ਇਕੱਠੇ ਬੈਠਣ 'ਚ ਹੁੰਦਾ ਹੁੰਦਾ, ਕੋਈ ਕਿਸੇ ਦੇ ਮਗਰ ਜਾਵੇ ਨਾ ਜਾਵੇ ਇਹ ਨਹੀਂ ਹੁੰਦੀ ਆ। ਮਤਲਬ ਅਸੀਂ ਮੀਟਿੰਗਾਂ ਆਉਣ ਵਾਲੇ ਸਮੇਂ 'ਚ ਫੇਰ ਮੀਟਿੰਗ ਸੱਦੀ ਹੈ ਜਲਦੀ, ਅਸੀਂ ਉਹਦੇ 'ਚ ਉਹਨਾਂ ਨੂੰ ਵੀ ਸੱਦਾਂਗੇ। ਜੇ ਉਹਨਾਂ ਦੀ ਆਹ ਗੱਲ ਹੋਊਗੀ ਇਹ ਪਤਾ ਲੱਗ ਜੂ। ਅਸੀਂ ਤਾਂ ਉਹਨੂੰ ਕਹਿੰਦੇ ਆ ਕੇ ਰੱਖੋ ਗੱਲ, ਜੇ ਆ ਲੱਗਦੀ ਉਹ ਤੇ ਬਹਿਸ ਹੋ ਜੂ।
ਕੀ ਲੱਗਦਾ ਆਸਾਰ ਹੈ ਏਕਤਾ ਹੋਣ ਦੇ?
ਹਾਂ, ਸਾਨੂੰ ਲੱਗਦਾ ਪੱਕੇ ਆਸਾਰ ਹੋਣਗੇ।
ਉੱਥੇ ਜਾ ਕੇ ਕੀ ਉਹਨਾਂ ਨੂੰ ਮਰਨ ਵਰਤ ਤੋੜਨ ਦੀ ਅਪੀਲ ਕੀਤੀ ਜਾਊਗੀ ਜਾਂ ਕਿਸ ਤਰੀਕੇ ਨਾਲ?
ਹਾਂ, ਸਾਡੇ ਵੱਲੋਂ ਅਪੀਲ ਹੋਊਗੀ ਵੀ ਮਤਲਬ ਤੁਹਾਨੂੰ ਦਾਰੂ ਦਵਾ ਲੈਣੀ ਚਾਹੀਦੀ ਆ ਤੇ ਸਰਕਾਰ ਤੇ ਆਪਾਂ ਰਲ ਕੇ ਦਬਾਅ ਪਾਈਏ, ਸਾਡਾ ਆਗੂ ਬਚਾਈਏ ਤੇ ਮੰਗਾਂ ਵੀ ਮਨਾਈਏ।
ਮਤਲਬ ਜਿਹੜਾ ਸੰਘਰਸ਼ ਚੱਲ ਰਿਹਾ ਦੋਨੇ ਫੋਰਮਾਂ ਦੇ ਉੱਤੇ, ਦੋਨੇ ਮੋਰਚਿਆਂ ਤੇ, ਦੋਨੇ ਫੋਰਮਾਂ ਵੱਲੋਂ, ਉਹ ਸੰਘਰਸ਼ਾਂ ਨੂੰ ਕੋਈ ਨਵੇਂ ਰੂਪ ਦੇ ਵਿੱਚ ਦੁਬਾਰਾ ਲਾਗੂ ਕਰਨਾ, ਜਿਹੜੇ ਚੱਲ ਰਹੇ ਉਹਨਾਂ ਨੂੰ ਚੱਲਣ ਦਿੱਤਾ ਜਾਵੇਗਾ?
ਇਹ ਜਦੋਂ ਮੀਟਿੰਗਾਂ ਡਿਸਕਸ ਕਰਾਂਗੇ, ਮੀਟਿੰਗ ਸੱਦੀ ਥੋੜੇ ਦਿਨਾਂ 'ਚ ਅਸੀਂ ਮੀਟਿੰਗ ਸੱਦ ਲਈ, ਉਹਦੇ ਵਿੱਚ ਡਿਸਕਸ ਹੋ ਜੂ ਸਾਰਾ ਕੁਝ। ਕੀ
ਜਦੋਂ ਪਿਛਲੀ ਮੀਟਿੰਗ ਇੱਕ ਸੱਦੀ ਗਈ ਸੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ, ਉੱਥੇ ਪੰਧੇਰ ਸਾਹਿਬ ਆ ਜਾਂਦੇ ਆ, ਪਰ ਡੱਲੇਵਾਲ ਸਾਹਿਬ ਦੀ ਗੈਰ ਰਾਜਨੀਤਿਕ ਵੱਲੋਂ ਕੋਈ ਆਗੂ ਨਹੀਂ ਆਉਂਦਾ। ਉਹ ਚੀਜ਼ ਲੱਗਦੀ ਹੈ ਵੀ ਫਿਰ ਕਿਤੇ ਉਹ ਦੁਬਾਰਾ ਚੀਜ਼ ਨਾ ਵਾਪਰੇ?
ਨਹੀਂ, ਸਾਨੂੰ ਲੱਗਦਾ ਅਸੀਂ ਅਪੀਲ ਕਰਨ ਜਾਵਾਂਗੇ ਡੱਲੇਵਾਲ ਸਾਹਿਬ ਨੂੰ, ਸਾਡੀ 6 ਮੈਂਬਰੀ ਕਮੇਟੀ ਜਾਊਗੀ, ਨਾਲ ਸਾਡਾ ਕਾਫਲਾ ਜਾਊਗਾ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ। ਲੱਗਦਾ ਵੀ ਉਹ ਦੁਬਾਰੇ ਫੇਰ ਮਤਲਬ ਭੇਜਣਗੇ ਬੰਦੇ ਆਪਦੇ।
ਹੁਣ ਉੱਥੇ ਜਾ ਕੇ ਇੱਕ ਵਾਰ ਅਪੀਲ?
ਹਾਂ, ਜਾ ਕੇ ਅਸੀਂ ਅਪੀਲ ਕਰਾਂਗੇ।
ਲੋਕ ਵੀ ਇਹ ਗੱਲ ਕਹਿੰਦੇ ਆ, ਜਦੋਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਐਸਕੇਐਮ ਨੇ, ਨਹੀਂ ਦਿੱਤਾ ਗਿਆ, ਤਾਂ ਲੋਕਾਂ ਨੇ ਇਹ ਗੱਲ ਕਹੀ ਕਿ ਏਕਤਾ ਦੀ ਕਮੀ ਹੈ ਤਾਂ ਇਹ ਚੀਜ਼ਾਂ ਪੈਦਾ ਹੋਈਆਂ। ਉਹ ਰਾਸ਼ਟਰਪਤੀ ਦੇ ਸਮੇਂ ਦੇ ਨਾ ਦੇਣ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰਾਸ਼ਟਰਪਤੀ ਨੂੰ ਹੀ ਆਪਾਂ ਅਪੀਲ ਕਰ ਸਕਦੇ ਸੀ। ਰਾਸ਼ਟਰਪਤੀ ਨੇ ਨਾ ਮਤਲਬ ਸਮਾਂ ਦੇਣ ਵਾਲਾ, ਮੈਨੂੰ ਲੱਗਦਾ ਵੀ ਆਪਦੇ ਫਰਜ਼ਾਂ ਦੀ ਕੁਤਾਹੀ ਕੀਤੀ ਹੈ ਉਹਨਾਂ ਨੇ। ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਹ ਬੰਦੇ ਦੀ ਜਾਨ ਬਚਾਉਣ ਵਾਸਤੇ ਹੀਲਾ ਕਰਨਾ ਚਾਹੀਦਾ ਸੀ।
ਸੁਪਰੀਮ ਕੋਰਟ ਲਗਾਤਾਰ ਟੱਚ ਦੇ ਵਿੱਚ ਹੈ, ਕਮੇਟੀ ਵੀ ਉਹਨਾਂ ਦੀ ਆ ਕੇ ਮਿਲ ਕੇ ਗਈ ਡੱਲੇਵਾਲ ਸਾਹਿਬ ਨੂੰ। ਕਿਵੇਂ ਦੇ ਜਿਹੜੇ ਸੁਪਰੀਮ ਕੋਰਟ ਇਹ ਕਦਮ ਉਠਾ ਰਹੀ ਹੈ, ਉਹਨਾਂ ਕਦਮਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਤਾਂ ਇਹ ਲੱਗਦਾ ਜਿਹੜਾ ਮੋਦੀ ਨੇ ਬੋਲਣਾ ਸੁਪਰੀਮ ਕੋਰਟ ਬੋਲੀ ਜਾਂਦੀ ਹੈ। ਮੋਦੀ ਹਕੂਮਤ ਨੂੰ ਅਸਲ 'ਚ ਬੋਲਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ ਤੇ ਹਜੇ ਮੋਦੀ ਹਕੂਮਤ ਦੇ ਕੰਨਾਂ ਤੇ ਜੂੰ ਸਰਕੀ ਨਹੀਂ, ਜਿਹੜਾ ਆਉਣ ਵਾਲਾ ਸਮਾਂ ਉਹ ਸਰਕਣ ਲਾ ਦੂਗਾ।
ਸਰਕਣ ਲੱਗ ਜੂਗਾ।
ਹਾਂ, ਧੰਨਵਾਦ।
ਬਹੁਤ ਬਹੁਤ ਧੰਨਵਾਦ।